ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਕੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਜੀ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਸਵੇਰ ਦਾ ਟਾਈਮ ਹੈ, ਸੱਤ ਵੱਜ ਚੁੱਕੇ ਨੇ, ਇੱਕ ਦੋ ਕੁ ਮਿੰਟ ਰਹਿੰਦੇ ਹੋਣਗੇ ਸੱਤ ਵਜੇ ਜਾਣਗੇ। ਸੁਖਮਨ ਹੋਰੀਂ ਰੋਟੀ ਖਾਈ ਜਾਂਦੀਆਂ ਨੇਗੀਆਂ, ਪੰਜ ਚਾਰ ਕੁ ਮਿੰਟ ਰਹਿੰਦੇ ਹੋਣਗੇ ਸੱਤ ਵੱਜਣ 'ਚ। ਬਰੀਕ ਬਰੀਕ ਜੀ ਬਰੀਕ ਬਰੀਕ ਜੀ ਭੂਰ ਡਿੱਗਦੀ ਹੈਗੀ ਅੱਜ ਆਪਣੇ ਤੇ, ਮੀਂਹ ਤਾਂ ਜ਼ਿਆਦਾ ਨਹੀਂ ਪਿਆ, ਭੂਰ ਜੀ ਜਿਵੇਂ ਕਿ ਤੁਸੀਂ ਹਿਸਾਬ ਲਾ ਲਓ ਆਪਣੇ ਵਿਹੜੇ ਤੋਂ। ਬਸ ਸਵੇਰ ਦੇ ਜ਼ਰੂਰ ਉੱਠਿਆ ਐ ਜੀ ਆ, ਕਦੇ ਹਟ ਜਾਂਦੀ ਹੈ, ਕਦੇ ਲੱਗ ਜਾਂਦੀ ਹੈ। ਪਤਾ ਨਹੀਂ ਮੀਂਹ ਆਊਗਾ, ਪਤਾ ਨਹੀਂ ਨਾ ਆਊਗਾ, ਇਹ ਵਾਹਿਗੁਰੂ ਨੂੰ ਪਤਾ ਹੈ ਨਾ। ਧੰਨਵਾਦ ਇੰਨਾ ਪਿਆਰ ਕਰਨ ਲਈ, ਸਪੋਰਟ ਕਰਨ ਲਈ। ਬਹੁਤ ਸਾਰੀਆਂ ਭੈਣਾਂ ਹਨਾ ਸਪੋਰਟ ਕਰਦੀਆਂ ਨੇ, ਵੀਡੀਓ ਨੂੰ ਸ਼ੇਅਰ ਕਰਦੀਆਂ ਨੇ, ਧੰਨਵਾਦ ਉਹਨਾਂ ਦਾ। ਤੇ ਜੇ ਸਾਡੀ ਵੀਡੀਓ ਤੁਹਾਨੂੰ ਵਧੀਆ ਲੱਗਦੀ ਹੈ ਤਾਂ ਹੀ ਹਨਾ ਤੁਸੀਂ ਦੇਖਦੇ ਹੋ, ਪਿਆਰ ਕਰਦੇ ਹੋ ਹਨਾ। ਗਰਮੀ ਆ ਜਿਹੜੀ, ਜਿਵੇਂ ਮੀਂਹ ਪੈਂਦਾ ਕਿਣਮਣ ਕਣੀ ਚ ਨਹੀਂ ਆਪਾਂ ਨੂੰ ਨਾ ਉਹ ਹੋ ਜਾਂਦਾ ਗਾ, ਗਰਮੀ ਤੋਂ ਰਾਹਤ ਮਿਲ ਜਾਂਦੀ। ਗਰਮੀ ਓਨੀ ਹੋਈ ਹੈਗੀ, ਜਿੰਨਾ ਮੀਂਹ ਪੈਂਦਾ ਗਰਮੀ ਓਨੀ ਹੋਈ ਆ। ਕੱਦੂ ਦੇ ਸਿਰੇ ਲੱਗੇ ਪਏ ਨਿੱਕੇ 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 ਨਿੱਕੇ। ਤੇ ਦੇਖਾਂ ਗੇੜਾ ਗੂੜਾ ਲਾਵਾਂ। ਲਾ ਗਈ ਓਏ ਗੁਰਮਨ, ਕਿਹਾ ਸੀ ਉਹਨੂੰ, ਯਾਦ ਆ ਗਿਆ, ਉਹ ਇੱਧਰ ਪੂਰਾ ਕਰ ਗਈ। ਬਸ ਇੱਕ ਗੇੜਾ ਆ ਗਿਆ, ਇੱਕ ਗੇ ਦੋ ਗੇੜੇ ਦਬਾਉਣੀ ਹੁੰਨੀ ਆਂਗੀ। ਅੱਜ ਸਰਫ ਜਿਹੀ ਵਾਲਾ ਪਾਣੀ ਜ਼ਿਆਦਾ ਪਿਆ ਗਾ, ਕਿਉਂ ਮੁੜਕਾ ਜਿਹਾ ਹੀ ਨਿਕਲ ਜਾਂਦਾ ਗਾ। ਸਰਦਾਰ ਜੀਆਂ ਦੇ ਕੱਪੜੇ ਗਾਰੇ ਵਾਲੇ ਹੁੰਦੇ ਨੇ, ਜਿਹੜਾ ਕੇਰਾ ਮੈਂ ਹੱਥੀਂ ਸਾਬਣ ਲਾ ਕੇ ਬੁਰਸ਼ ਲਾ ਕੇ ਮਲ ਦੇਣੀ ਆ, ਬਾਅਦ ਦੇ ਵਿੱਚ ਮਸ਼ੀਨ 'ਚ। ਹਜੇ ਜਾਲੀ ਚੱਕੀ ਨਹੀਂ ਮੱਝਾਂ ਵਾਲੀ, ਕਿਉਂਕਿ ਸਰਦਾਰ ਜੀ ਉੱਠ ਕੇ ਪਹਿਲਾਂ ਦੁੱਧ, ਸਾਡੀ ਸਿਲੰਡਰ ਵਾਲੀ ਪਾਈਪ ਪਾਟ ਗਈ ਹਾਂ, ਉਹ ਠੀਕ ਕੀਤੀ ਆ। ਸਵੇਰੇ ਮੈਂ ਚਾਹ ਧਰ ਕੇ ਸੋਚਿਆ, ਮੈਂ ਕਿਹਾ ਚੱਲ ਕਿੱਲੋ ਕੁ ਦੁੱਧ ਸਾਡੇ ਖੱਟਾ ਹੋ ਗਿਆ ਸੀਗਾ, ਤੇ ਮੈਂ ਕਿਹਾ ਮੈਂ ਇਹ ਤੇ ਬਿਜਲੀ ਵਾਲੇ ਚੁੱਲ੍ਹੇ 'ਚ ਤਾਂ ਚਾਹ ਧਰਤੀ, ਤੇ ਗੈਸ 'ਤੇ ਜਦੋਂ ਮੈਂ ਉਹ ਧਰਨ ਲੱਗੀ ਦੁੱਧ, ਗੈਸ ਵਾਲੀ ਪਾਈਪ ਨੂੰ ਅੱਗ ਲੱਗ ਗਈ। ਉੱਥੇ ਮੈਂ ਬੰਦ ਕਰਤੀ। ਉੱਥੇ ਉਹਨੂੰ ਬੰਦ ਕਰਕੇ ਫਿਰ ਮੈਂ ਚੁੱਲ੍ਹੇ 'ਤੇ ਉਹ ਜਿਹੜਾ ਦੁੱਧ ਖੱਟਾ ਹੋਇਆ ਪਿਆ ਸੀ ਉਹਦਾ ਪਨੀਰ ਬਣਾਇਆ। ਪਨੀਰ ਬਣਾ ਕੇ ਫਿਰ ਪਿਆਜ਼ ਚੀਰ ਕੇ ਭੁਰਜੀ ਬਣਾਈ, ਹੋਰ ਕੰਮ ਕੀਤੇ ਹੈ ਨਾ ਬਹੁਤ ਸਾਰੇ। ਤੇ ਹੁਣ ਜਾਣੀ ਕਿ ਜਿਹੜੀ ਗੰਢ ਖੋਲੀ ਸੀ ਰਾਤ, ਉਹ ਵੀ ਚੱਕ ਕੇ ਮੈਂ ਕਿਹਾ ਭਿੱਜ ਜੂ ਮੀਂਹ 'ਚ, ਉਹ ਚੱਕ ਕੇ ਖੁਰਲੀਆਂ 'ਚ ਸਿੱਟੀ ਹੈ। ਤੇ ਭਿੱਜੇ ਹੋਏ ਕੱਖ ਮੱਝਾਂ ਖਾਂਦੀਆਂ ਨਹੀਂ, ਚਾਹੇ ਹਰਾ ਹੈਗਾ, ਚਾਹੇ ਚਾਰ ਹੈ, ਚਾਹੇ ਸੰਨੀ ਹੈ। ਹਾਂਜੀ, ਕੀ ਛੂਤੀ ਚੁੰਨੀਆਂ ਤੁਹਾਡੇ ਕੋਲ ਸਕੂਟਰੀ ਤੇ ਜਿਹੜੀ ਉਹ ਕੱਢੀਆਂ ਨੀ ਧੋਣ ਨੂੰ? ਆਹ ਆਪਣੇ ਟਰੰਕ 'ਚ ਪਈਆਂ ਨੇ, ਲੈ ਲਓ। ਸੂਤੀ ਚੁੰਨੀਆਂ ਦਾ ਵੀ ਘਾਟਾ ਹੁਣ ਵੀ। ਟਰੰਕ 'ਚ ਪਈਆਂ ਹੋਣਗੀਆਂ ਜਾਂ ਮੇਜ਼ 'ਚ ਦੇਖ ਲਾ। ਹਾਂ, ਤਾਂ ਚੱਕ ਕੇ। ਉਹ ਨਹੀਂ ਪਸੰਦ ਹੈਗੀ, ਜਿਹੜੀਆਂ ਪਸੰਦ ਹੋਣਗੀਆਂ ਉਹ ਲੈ ਕੇ ਜਾਣਗੀਆਂ। ਹਾਂ, ਤੇ ਕੰਮ ਕਰ ਲਏ ਨੇ ਆਪਾਂ। ਵਾਹਿਗੁਰੂ ਤੰਦਰੁਸਤੀ ਰੱਖੇ। ਹੁਣ ਭੂਰ ਜੀ ਪਈ ਜਾਂਦੀ ਐ, ਬੱਚੇ ਜਾਣਗੇ ਸਕੂਟਰੀ ਤੇ। ਜੇ ਹੁਣ ਦਸ ਕੁ ਮਿੰਟ ਹਟ ਜੇ ਹਨਾ, ਤਾਂ ਇਹ ਸੌਖੇ ਵਗ ਜਾਣ। ਤੇ ਆ ਗਿਆ ਗੁਰਮਣਾ। ਚੁੰਨੀਆਂ ਭਾਲਦੀਆਂ, ਮੈਂ ਦਿੰਨੀ ਆ ਇਹਨਾਂ ਨੂੰ। ਲੋ ਜੀ, ਟਾਈਮ ਹੈ ਸਾਢੇ ਦਸ ਹੋ ਗਏ ਨੇ। ਆਪਣੇ ਕੰਮ ਕਰ ਲਏ ਨੇ। ਬੀਬੀ ਉਹ ਕੰਮ ਕਰਕੇ ਲੱਗ ਗਈ ਹੈ ਪਾਠ ਕਰਨ। ਤੇ ਬੱਦਲ ਇਸ ਤਰ੍ਹਾਂ ਮਾਹੌਲ ਹੈ ਰੱਬ ਦਾ ਇਸ ਤਰ੍ਹਾਂ ਗਾ। ਤੇ ਕੱਪੜੇ ਬਸ ਸੁੱਕਣ ਵਾਲੀ ਨੇ, ਜੇ ਅੱਧਾ ਕੁ ਘੰਟਾ ਮੀਂਹ ਨਾ ਆਵੇ ਤੇ ਵਲ ਬੁਲ ਜਿਹੇ ਗਿੱਲੇ ਨੇ ਜਾਂ ਕਾਲਰ ਕੂਲਰ ਜਿਹੇ ਗਿੱਲੇ ਨੇਗੇ ਤੇ ਸੁੱਕ ਜਾਣਗੇ। ਬਹੁਤ ਹੀ ਮੈਂ ਭਿੱਜੀ ਪਈਆਂ, ਬਹੁਤ ਹੀ ਮੈਂ ਲਿਬੜੀ ਪਈਆਂ, ਕਿਉਂਕਿ ਮੱਝਾਂ ਥੱਲੋਂ ਸਫਾਈ ਕਰਕੇ ਹਟਿਆਂਗੇ। ਸਰਦਾਰ ਜੀ ਵਾਗੇ ਖੇਤ ਤੇ ਇਧਰ ਆਪਾਂ ਨਵੇੜ ਦਿੱਤਾ ਆਥਣ ਤੱਕ ਦਾ ਕੰਮ। ਹੁਣ ਮੱਝਾਂ ਰਕਾਨਾ ਆਥਣੇ ਸਾਢੇ ਚਾਰ ਵਜੇ ਤੱਕ। ਆਹ ਦੋਨੇ ਉਰੇ ਰਹਿਣਗੀਆਂ ਦੁੱਧ ਵਾਲੀਆਂ, ਉਹ ਤਾਂ ਆਥਣੇ ਸੱਤ ਵਜੇ ਮੱਛਰਦਾਨੀ 'ਚ ਜਾਲੀ 'ਚ ਬੰਨਣੀਆਂ ਨੇ, ਜਦੋਂ ਉਰੋਂ ਅੰਦਰ ਹੀ ਬੰਨਾਂਗੇ। ਖੁਰਲੀਆਂ 'ਚ ਕੱਖ ਉਹਨਾਂ ਨੂੰ ਪਾਏ ਪਏ ਨੇਗੇ ਤਿੰਨਾਂ ਕੱਟੀਆਂ ਨੂੰ, ਦੋਨਾਂ ਸੂਣ ਵਾਲੀਆਂ ਮੱਝਾਂ ਨੂੰ। ਆਹ ਦੁੱਧ ਵਾਲੀਆਂ ਨੂੰ ਅੰਦਰ ਬੰਨ੍ਹ ਕੇ ਧਾਰਾਂ ਚੋ ਲਾਂਗੇ। ਤੇ ਸਫਾਈ ਕਰ ਦਿੱਤੀ ਆ, ਸੁੱਕ ਜੂ ਆਥਣ ਨੂੰ। ਤੇ ਕੱਖ ਪਾ ਦਿੱਤੇ ਨੇ, ਦਾਣਾ ਸਭ ਨੂੰ, ਫੀਡ ਇੱਕੋ ਜਿੱਕੋ ਜਿਹਾ। ਦੇਖੋ ਸਾਰੀਆਂ ਖੁਰਲੀਆਂ 'ਚ ਫੇਰ ਕੱਟੀਆਂ ਪਲਦੀਆਂ ਨੇ ਤੇ ਇੱਥੇ ਕੱਟੀਆਂ ਨੇ। ਇਹ ਇੱਧਰ ਮੈਂ ਚਿੱਟਾ ਦਾਣਾ ਪਾਇਆ, ਇੱਥੇ ਕੱਟੀਆਂ ਨੂੰ ਫੀਡ ਪਾਈ ਹੈਗੀ, ਕਿਉਂਕਿ ਇਹਨਾਂ ਨੂੰ ਫੀਡ ਦੀ ਦੋ ਬੋਰੀਆਂ ਹੁਣ ਚਾਰਾਂਗੇ, ਫੇਰ ਵਧੀਆ ਹੋ ਜਾਣਗੀਆਂ। ਲਿੱਸੀਆਂ ਹੋ ਗਿਆ ਹੁਣ ਗਰਮੀ ਕਰਕੇ। ਹੁਣ ਮੈਂ ਇਹਨਾਂ ਨੂੰ ਫੀਡ ਪਾਇਆ ਕਰੂੰ, ਫਿਰ ਇਹ ਵਧੀਆ ਹੋ ਜਾਣਗੀਆਂ। ਫੇਰ ਜੀ ਪੌਣੇ ਤਿੰਨ ਸਾਲ ਦੀ ਮੱਝ ਸੂੰਦੀ ਆ। ਦੇਖੋ ਸਾਰ ਕੱਟੀ ਮੱਝ ਬਣਦੀ ਹੈਗੀ ਸਾਡੀ, ਪੌਣੇ ਤਿੰਨ ਸਾਲ ਦੀ ਝੋਟੀ ਸੂਹ ਪਾਉਂਦੀ ਹੈ। ਦੇਖੋ ਫਰਕ ਹੈਗਾ ਕਿਤੇ? ਇੱਥੇ ਬਸ ਉਹ ਚਟਿਆਈ ਘੱਟ ਦੀ ਤਾਂ ਦੀਂਦੀ ਆ, ਇੱਥੇ ਫੀਡ ਪਾਈ ਹੋਈ ਆ। ਇੱਧਰ ਕਣਕ ਦਾ ਦਾਣਾ ਪਾਇਆ ਤਾਂ ਚਿੱਟਾ ਚਿੱਟਾ ਵੱਧ ਦੀਂਦਾ ਹੈਗਾ। ਇੱਥੇ ਸੱਜਰ ਹੋਊ, ਇੱਥੇ ਤੋਕੜ ਹੋਊ, ਉਧਰ ਸਾਰੀਆਂ ਦੂਜੀਆਂ ਹੋਣਗੀਆਂ। ਸਭ ਨੂੰ ਇੱਕੋ ਜਿੱਕੋ ਜਿਹਾ।
ਦੇਖੋ, ਆ ਤਿੰਨ ਬੱਠਲਾਂ 'ਚ ਕਿਸੇ ਨੂੰ ਫੀਡ ਪਾਈ ਹੈ, ਕਿਸੇ ਨੂੰ ਚਿੱਟਾ ਦਾਣਾ ਪਾਇਆ, ਕਿਸੇ ਨੂੰ ਲੇਟੀ ਪਾਈ ਹੈ। ਦੋ ਮੱਝਾਂ ਨੂੰ ਮੈਂ ਲੇਟੀ ਚਾਰ ਦਿੱਤੀ ਹੈ ਭਿਉਂ ਕੇ, ਦੋ ਦੀ ਆ ਬੱਠਲ 'ਚ ਪਈ ਆ, ਅੱਧੀ ਅੱਧੀ ਪਾ ਦੂੰ ਇਹਨਾਂ ਨੂੰ, ਇਹਨਾਂ ਨੂੰ ਅੱਧੀ ਅੱਧੀ ਪਾ ਦੂੰਗੀ। ਤੇ ਦੋ ਨੂੰ ਮੈਂ ਚਾਰ ਦਿੱਤੀ ਹੈ, ਫਿਰ ਬੱਠਲ ਬਾਹਰ ਰੁਕ ਜਾਂਦੇ ਨੇ ਹਨਾ ਜੀ। ਤੇ ਇੱਕ 'ਚ ਲੇਟੀ ਕੱਢਤੀ, ਇੱਕ 'ਚ ਫੀਡ ਦਾਣਾ ਕੱਢਤਾ। ਆ ਮੈਂ ਟੋਕਰਾ ਵੈਸੇ ਵੱਧ ਭਰ ਕੇ ਰੱਖਤਾ ਤੇ ਕੱਟੀ ਮੂਹਰੇ ਰੱਖਿਆ, ਮੈਂ ਕਿਹਾ ਜੇ ਕੱਖ ਖਾਣ ਲੱਗ ਜੂ, ਪਰ ਕੱਖ ਖਾਂਦੀ ਇਹ ਦੀਂਦੀ ਨਹੀਂ ਹਜੇ, ਕਿਉਂਕਿ ਇਹ ਦੁੱਧ ਹੀ ਫੁੱਲ ਬਟਾ ਫੁੱਲ ਚੁੰਗਦੀ ਐ। ਲੈ ਪਾਣੀ ਤਾਂ ਪੀ ਲੈਂਦੀ ਹੈ ਤਿੰਨ ਚਾਰ ਵਾਰਾਂ ਤੇ, ਪਰ ਇਹਨੂੰ ਆਇਆ ਵੀ ਹੁਣ ਮੈਨੂੰ ਗੁੜ ਲਿਆਈ ਹੋਊ, ਮੈਂ ਇਹਨੂੰ ਨਾ ਗੁੜ ਗਾੜ ਚਟਾਇਆ ਚਟਾਉਂਦੀ ਰਹਿਣੀ ਆਂਗੀ। ਜੀਭਾਂ ਮਾਰਦੀ। ਹਾਂ ਹਾਂ, ਗੁੜ ਨਹੀਂ ਹੈਗਾ ਮੇਰੇ ਕੋਲ, ਮੇਰੇ ਕੋਲ ਤਾਂ ਖਾਲੀ ਹੱਥ ਨੇ। ਮੈਂ ਤਾਂ ਉਧਰ ਰਸੋਈ ਚ ਗਈ ਨਹੀਂ, ਮੈਂ ਤਾਂ ਲਿਬੜੀ ਵਾਲੀ ਪਈ ਆ ਪੁੱਤ। ਤੇ ਹਵਾ ਨਾਲ ਕਾਗਜ਼ ਚੱਕਿਆ ਗਿਆ। ਰੱਬ ਐਂ ਲੱਗਦਾ ਮੀਂਹ ਆਊਗਾ, ਅੱਧਾ ਘੰਟਾ ਹੋਰ ਨਾ ਆਵੇ, ਨਹੀਂ ਮੈਂ ਨਹਾ ਲੂੰਗੀ, ਨਹੀਂ ਆਪਣੇ ਕੱਪੜੇ ਸੁੱਕ ਜਾਣਗੇ, ਸਾਹਮਣੇ ਜਾਣਗੇ ਫਿਰ। ਆਹ ਜਿਹੜੀ ਲੇਟੀਆਂ ਲੇਟੀ ਦੇ ਚਾਰ ਗੱਟੇ ਪਿਹਾ ਕੇ ਲਿਆਂਦੇ ਨੇਗੇ, ਆਹ ਚਾਰੇ ਗੱਟੇ ਲੇਟੀ ਦੇ ਨੇ। ਚਾਰ ਮੱਝਾਂ ਨੇਗੀਆਂ ਆਪਣੀਆਂ, ਚਾਰਾਂ ਦਾ ਹੀ ਟੀਕਾ ਗਾ। ਹਾਂ ਭਾਈ, ਪਸ਼ੂ ਪਹਿਲਾਂ ਖਾਂਦੇ ਨੇ ਫੇਰ ਦਿੰਦੇ ਨੇ ਹਨਾ। ਤੇ ਹੁਣ ਦੋ ਮੱਝਾਂ ਸੂਣ ਵਾਲੀਆਂ ਨੇ, ਉਹਨਾਂ ਨੂੰ ਭਿਉਂ ਕੇ ਪਾਉਣੇ ਆ ਲੇਟੀ। ਤੇ ਸੂਈ ਹੋਈ ਨੂੰ ਮੈਂ ਪਹਿਲਾਂ ਦਸ ਕੁ ਦਿਨ ਤਾਂ ਮੈਂ ਰਿੰਨ ਕੇ ਪਾਈ ਲੇਟੀ, ਕਿਉਂਕਿ ਗੁੜ ਪੈਂਦਾ ਵਿੱਚ, ਰਿੰਨੀ ਹੋਈ ਗਰਮ ਹੁੰਦੀ ਆ, ਹੌਂਕਣ ਲੱਗ ਗਈ। ਕਈ ਦਿਨ ਗਰਮੀ ਵਾਲੀ ਪਈ, ਅੱਜ ਤਾਂ ਕੱਲ ਵੀ ਫਰਕ ਸੀ ਗਰਮੀ ਦਾ, ਅੱਜ ਵੀ ਫਰਕ ਹੈਗਾ। ਤੇ ਫਿਰ ਮੈਂ ਹਟ ਗਈ, ਭਿਉਣ ਲੱਗ ਗਈ, ਠੰਡੇ ਪਾਣੀ 'ਚ ਭਿਉਂ ਕੇ ਪਾ ਦੇਣੀ ਆ। ਆਪਾਂ ਬਣਾਵਾਂਗੇ ਅੱਜ ਚੌਲੇ ਫਲੀ। ਤੇ ਆਲੂ ਕਿਲੋ ਲੈਤੇ ਨੇ, ਉਹਦੇ ਮੈਂ ਨਾ ਦੋ ਤਿੰਨ ਕਿਲੋ ਆਲੂ ਲੈ ਲਏ, ਉਹ ਸਾਰੇ ਪਲ ਗਏ, ਗਰਮੀ ਵਾਲੀ ਸੀ। ਲੋ ਜੀ, ਮੀਂਹ ਪੈ ਹਟਿਆ ਤੇ ਸੁਖਮਨ ਹੋਰੀਂ ਅੱਜ ਸਕੂਲ ਚੋਂ ਹੀ ਆ ਗਈਆਂ, ਟਿਊਸ਼ਨ ਤੇ ਗਈਆਂ ਨਹੀਂ, ਕਹਿੰਦੀ ਬਾਹਲਾ ਮੀਂਹ ਨਾ ਆ ਜੇ। ਇੱਧਰ ਬਣਾ ਲਏ ਪੈਕ ਪੈਕਟ ਬਣਾ ਲਏ ਛੇ ਪੈਕਟ ਮੈਗੀ ਦੇ।
ਛੇ।
ਆਹ ਤੇ ਚਾਵਲ ਚੁੱਲ੍ਹੇ ਉਹਦੀ ਪਾਇਆ ਪੁੱਤ ਹਾਰੇ ਚ।
ਇੰਨੀ ਹੋ ਗਿਆ। ਕੀ ਹੁੰਦੀ ਇਹ ਮੈਗੀ?
ਆਹ ਸੀ ਮੈਗੀ, ਖਾ ਲਿਓ, ਬਹਿ ਜਾਓ, ਬਣਦੀ ਹੈ।
ਮੈਨੂੰ ਤਾਂ ਉਹੀ ਨਹੀਂ ਵਧੀਆ ਲੱਗਦੀ ਇਹ ਧਾਗੇ ਜੀ।
ਹਾਂ, ਇੰਨੀ ਬਣਾਈ ਅਸੀਂ। ਆਹੋ ਡੈਡੀ ਬਾਹਰ ਲੱਗਿਆ ਨਾ ਮਸਾਲਾ ਪਾਉ।
ਲੋ ਜੀ, ਇਹਨੇ ਗੁਰਮਨ ਨੇ ਬਣਾ ਲਈ ਮੈਗੀ। ਟਿਫਨ ਟੂਫਨ ਕੱਢ ਤੇ ਗੁਰਮਨ।
ਹੂੰ।
ਸੁਖਮਨ, ਤੂੰ ਆਪਦੀ ਵਰਦੀ ਸਿੱਟਿਆ ਹੀ ਮਸ਼ੀਨ 'ਚ? ਠੀਕ ਆ, ਗੇੜਾ ਲਾ ਕੇ ਆਈ ਆ ਮੈਂ। ਗੇੜਾ ਕੋਈ ਵੀ ਨੀ ਲਾ ਕੇ ਆਈ ਮਸ਼ੀਨ 'ਚ, ਸਰਫ ਪਾਇਆ ਪਿਆ ਦੀ, ਸੁੱਚੀ ਦੱਬਣੀ ਤੇ ਉਹਦੀ।
ਆਹ
ਨਹੀਂ, ਲੋਕ ਜਿਹਾ ਤਾਂ ਚਾਹੀਦਾ ਜ਼ਰੂਰ, ਲੋਕ ਤੋਂ ਬਿਨਾਂ ਤਾਂ ਇਹਦੇ
ਬਾਕੀ ਇਹ ਖਰਾਬ ਕਰ ਦਿੰਦੇ, ਦੋ ਵਾਰੀ ਕਰਾ ਲਿਆ ਲੋਕ।
ਉਹ ਤੋਂ ਲਵਾਈ ਇਹ ਜਿਹਾ।
ਲਵਾਉਣ ਨੂੰ ਇਹ ਇਹਨਾਂ ਨੂੰ ਮਾਰੋ, ਏਜੰਸੀ ਦੇ ਲਾਏ ਹੋਏ ਨੇ ਐ ਲਵਾਉਣ ਨੂੰ ਵੀ ਇਹ ਸਾਈਕਲ ਦਾ ਜਿੱਦਾਂ ਹੈ।
ਇਹ ਜਿਹਾ ਲਾ ਦੇ, ਚਾਹੇ ਬਾਹਰ ਲਾ ਦੇ। ਉਹ ਸਾਧ ਤੋਂ ਹੀ ਲਾਉਣਾ, ਉਹ ਚੋਰਾਂ ਤੋਂ ਤਾਂ ਨਹੀਂ।
ਲੋ ਜੀ ਵੀ
ਚੋਰ ਤਾਂ ਸਭ ਕੁਝ ਤੋੜ ਦਿੰਦਾ, ਸਾਧ ਤੋਂ ਲਵਾਉਣਾ ਉਹ ਤਾਂ।
ਲੋ ਜੀ, ਬੀਬੀ ਫਲੀਆਂ ਚੀਰਦੀ ਆ ਤੇ ਫਲੀਆਂ ਦੀ ਸਬਜ਼ੀ ਬਣੂਗੀ। ਮੌਸਮ ਅੱਜ ਖੀਰ ਵਾਲਾ ਵੀ ਆ, ਖੀਰ ਬਣਾ ਲੈਣੇ ਫਿਰ ਆਪਾਂ। ਦੇਖ ਰਹੇ ਹਾਂ ਖੀਰ ਬਣਾਉਣੇ ਆ। ਮਿੱਠਾ ਖਾਣ ਨੂੰ ਪਰ ਬਿਸਕੁਟ ਬਾਸਕੁਟ ਪਏ ਨੇ, ਜਦੋਂ ਨਾ ਹੋਵੇ ਨਾ ਫਿਰ ਆਈ ਜਾਂਦਾ ਗੁੜ ਦੀ ਹੈਗਾ ਨਹੀਂ, ਪੂੜੇ ਬਣਾ ਲੈਂਦੇ। ਲੋ ਜੀ, ਆਪਣੀ ਸਕੀਮ ਬਣ ਗਈ ਹੈ, ਆਪਾਂ ਬਣਾਉਣੇ ਖੀਰ ਪੂੜੇ। ਤੇ ਇੱਧਰ ਭਿਉਂਤਾ ਹੋਇਆ ਜੀ ਗੁੜ ਆਪਣਾ, ਪੰਜ ਸੌ ਗ੍ਰਾਮ ਗੁੜ ਭਿਉਂਤਾ, ਜਾਣੀ ਕਿ ਅੱਧੀ ਕਿਲੋ। ਅੱਧੀ ਕਿਲੋ ਚ ਕਿਲੋ ਆਟਾ ਪੈ ਜੂ, ਹਨਾ ਬੀਬੀ? ਤੇ ਇੱਧਰ ਬਣਾ ਧਰ ਰੱਖੀ ਆਪਾਂ ਨੇ ਖੀਰ। ਅ ਦੁੱਧ ਤਾਂ ਮੈਂ ਹਰ ਰੋਜ਼ ਹੀ ਵੱਧ ਰੱਖਦੀ ਹੁੰਦੀ ਆ ਜਾਣੀ ਕਿ, ਤੇ ਫਿਰ ਕੁਝ ਹੋਰ ਚੋ ਲਾਂਗੇ। ਧਾਰ ਹਜੇ ਫਰਿੱਜ 'ਚ ਵੀ ਪਿਆ, ਖੀਰ ਵਧੀਆ ਬਣ ਜੂਗੀ ਆਪਣੀ। ਤੇ ਅੱਜ ਮੈਂ ਉਹੀ ਕੱਚਾ ਦੁੱਧ, ਗੜਬੀ ਵੱਡੀ ਰਹੇਗੀ ਮੈਥੋਂ। ਅ ਇਹ ਬਿਨ ਫੈਂਟ ਫੁੱਲ ਫੈਂਟ ਦੁੱਧ ਹੈਗਾ, ਬਿਨ ਵਾਲਿਆ ਹੋਇਆ ਫੁੱਲ ਫੈਂਟ ਦੁੱਧ ਦੀ ਖੀਰ ਬਹੁਤ ਹੀ ਵਧੀਆ ਬਣਦੀ ਹੈਗੀ। ਤੇ ਦੋ ਸੌ ਗ੍ਰਾਮ ਹੋਊ, ਇੱਕ ਕੌਲੀ ਲੈਤੀ ਆ ਬਸ। ਆਹ ਆਹ ਵਾਲੀ ਕੌਲੀ ਪਾਈ ਹੈ ਚੌਲਾਂ ਦੀ, ਕਿਉਂ ਹੁਣ ਜ਼ਿਆਦਾ ਮਿੱਠਾ ਖਾਧਾ ਨਹੀਂ ਜਾਂਦਾ। ਚਲ ਸੌਣ ਸਾਤਰ ਹੋ ਜੂ, ਕਹਿੰਦੇ ਹੁੰਦੇ ਨੇ ਸੌਣ ਸਾਤਰ ਹੋ ਜੂਗਾ। ਲੋ ਜੀ, ਆਪਾਂ ਦੋ ਸੌ ਤੇ ਕਰ ਦਿੱਤਾ ਗੈਸ ਤੇ ਇਹ ਹੌਲੀ ਹੌਲੀ ਪੱਕ ਜੂ। ਆਪਾਂ ਦੁੱਧ ਇਹਦੇ ਵਿੱਚ ਫੇਰ ਹੋਰ ਪਾ ਦੇਵਾਂਗੇ। ਤੇ ਦੋ ਸੌ ਤੇ ਨਿਕਲਦਾ ਨਹੀਂ ਹੈਗਾ, ਜਾਣੀ ਕਿ ਬਿਲ ਕਰਕੇ ਧਰ ਦਣੇ। ਮੈਂ ਬੰਨ ਕੇ ਆਉਣੀ ਆ ਕੱਖਾਂ ਤੇ ਮੱਝਾਂ, ਬੀਬੀ ਆਟਾ ਸਾਣਦੀ ਐ, ਆਟੇ ਦਾ ਘੋਲ ਤਿਆਰ ਕਰਦੀ ਐ। ਡੱਕੇ ਤੇ ਬੀਬੀ ਨੇ ਲੀਰ ਲੂਰ ਲਵੇਟ ਦਿੱਤੀ। ਪਿੱਪਲ ਆਪਣੇ ਘਰੇ ਹੈਗਾ ਹੀ ਐ ਪੂੜੇ ਪੂੜਿਆਂ ਦੀ ਗੁਲਾਈ ਦੇਣ ਨੂੰ। ਤੇ ਇੱਕ ਦਿਨ ਮੈਂ ਵੱਢਦੀ ਸੀ, ਬੀਬੀ ਨੇ ਵੱਢਣ ਨਹੀਂ ਦਿੱਤਾ, ਕਹਿੰਦੀ ਆਪਾਂ ਪੂੜੇ ਪਕਾਵਾਂਗੇ, ਸਾਉਣ ਚੜ ਜੂਗਾ, ਹੁਣ ਤੂੰ ਵੱਢਣਾ। ਤੇ ਬਸ ਕੱਲ ਨੂੰ ਆਪਾਂ ਫਿਰ ਉਹਨੂੰ ਵੱਢ ਦੇਵਾਂਗੇ, ਥੋੜੇ ਦਿਨਾਂ ਨੂੰ ਫਿਰ ਫੁੱਟ ਆਊਗਾ। ਠੀਕ ਆ ਜੀ। ਤੇ ਇੱਧਰ ਆਪਣੀ ਬਸ ਖੀਰ ਹੌਲੀ ਹੌਲੀ ਰਿੱਝੀ ਜਾਊ, ਆਪਾਂ ਮੱਝਾਂ ਬੰਨੇ ਆਈਏ। ਤੇ ਕਣੀਆਂ ਜਿਹੀ ਪੈ ਕੇ ਗਰਮੀ ਬਹੁਤ ਹੋ ਗਈ ਤੇ ਭੂਰ ਜੀ ਵੀ ਹਲਕੀ ਹਲਕੀ ਭੂਰ ਜੀ ਵੀ ਡਿੱਗਦੀ ਆ। ਪਹਿਲਾਂ ਜ਼ੋਰ ਦੀਆਂ ਕਣੀਆਂ ਆ ਕੇ ਹਟੀਆਂ ਨੇ, ਹੁਣ ਹਲਕੀ ਹਲਕੀ ਭੂਰ ਡਿੱਗਦੀ ਆ। ਟੀਫਨ ਟੂਫਨ ਮਾਂਜ ਤੇ ਭਾਂਡੇ ਮਾਂਜ ਤੇ ਵਰਦੀ ਧੋ ਕੇ ਅੰਦਰ ਪਾ ਦਿੱਤੀ ਇਹਨਾਂ ਦੀ। ਤੇ ਬਸ ਹੁਣ ਆਪਾਂ ਮੱਝਾਂ ਬੰਨ੍ਹ ਆਈਏ। ਮੱਝਾਂ ਬੰਨ੍ਹ ਕੇ ਮੈਂ ਬੀਬੀ ਨਾਲ ਲਹਾਉਣੀ ਆਗੀ ਪੂੜੇ, ਤੇ ਬਾਕੀ ਕੰਮ ਆਪਾਂ ਕਰਾਂਗੇ ਆਪਣਾ ਬਾਅਦ ਦੇ ਵਿੱਚ, ਕਿਉਂਕਿ ਇਧਰੋਂ ਖਾਣਾ ਪੀਣਾ ਨਿਬੜ ਜੂਗਾ। ਹੁਣ ਪੌਣੇ ਕੁ ਚਾਰ, ਚਾਰ ਦਾ ਟਾਈਮ ਹੈਗਾ। ਉਦੋਂ ਬਾਅਦ ਦੇ ਵਿੱਚ ਖਾ ਪੀ ਕੇ ਫਿਰ ਧਾਰ ਕੱਢ ਲਾਂਗੇ, ਗੋਹਾ ਸੁੱਟ ਲਾਂਗੇ, ਕੱਖ ਪਾ ਲਾਂਗੇ, ਜਿਹੜੇ ਆਪਣੇ ਰੂਟੀਨ 'ਚ ਕੰਮ ਨੇ ਉਹ ਕਰ ਲਾਂਗੇ। ਤੇ ਤਵੇ ਵਾਲੇ ਪੂੜੇ ਬਣਨਗੇ, ਮਾਲ ਪੂੜੇ ਨਹੀਂ ਬਣਨੇ। ਠੀਕ ਆ ਜੀ। ਕਿਹੜੀ ਵੱਡੀ ਇਹ ਚ ਹੈਗੀ? ਏ ਹਾਏ, ਹੈ ਨਹੀਂ ਤਾਂ ਆ ਉਰਲੇ ਚ ਹੈ ਨਹੀਂ, ਹੈ ਨਹੀਂ। ਮਖਿਆ ਨਾ ਹੈ ਨਹੀਂ। ਆ ਢੋਲੀ ਉਹਨੇ ਦੇਖਾ ਕਿ ਡਿੱਗੀ ਵੀ ਨਾ, ਢੋਲੀ ਉਹਲੇ ਆ।
ਖੰਡ ਦੀ ਬੋਰੀ ਵੀ ਹੈਗੀ ਤੇ ਛੇਤੀ ਖਤਮ ਹੋ ਗਈ ਲੱਗਦਾ।
ਕਿੰਨਾ ਕੁ ਆਟਾ ਪਾ ਕੇ ਦੱਸ।
ਆਟਾ ਬਸ ਅੱਧੀ ਕਿਲੋ ਗੁੜ ਪਿਆਉਂਤਾ,
ਇੰਨਾ ਬਹੁਤ ਆ।
ਕਿਲੋ ਕੋ ਤਾਂ ਪਾ ਹੋਈ ਕਰ ਹੀ ਲੈ,
ਆਹ ਇਹ ਤਾਂ ਮੈਂ ਕਿਲੋ ਵੱਧ ਹੋਣੀ।
ਬਸ ਘੱਟ ਕਰ ਲੈ ਕਿਲੋ ਤਾਂ। ਲੋ ਜੀ, ਖੀਰ ਬਣ ਗਈ ਹੈ, ਪੂੜੇ ਬਣੀ ਜਾਂਦੇ ਨੇ। ਇਹਨਾਂ ਨੇ ਆ ਕੇ ਮੈਗੀ ਬਣਾ ਕੇ ਖਾ ਲਈ। ਹੁਣ ਮੇਰਾ ਸ਼ਾਇਦ ਆਥਣੀ ਖਾਵਾਂਗੇ ਸਾਰੇ ਇਕੱਠੇ ਹੀ। ਆਥਣੀ ਹੋ ਜਾਊਗਾ ਜੀ, ਇਹਨਾਂ ਦੇ ਟਾਈਮ ਬਾਹਰ ਲੱਗਦਾ ਬਣਨ ਤੇ ਹਨਾ। ਨਹੀਂ ਬਾਹਰੇ ਅੱਗ ਮਚਾ ਲਾਂਦੇ ਚਾਨਣ ਜੇ ਚ, ਭੂਰ ਜੀ ਕਦੇ ਹਟ ਜਾਂਦੀ ਹੈ, ਕਦੇ ਲੱਗ ਜਾਂਦੀ ਨਾ, ਚੱਜ ਨਾਲ ਮੀਂਹ ਪੈਂਦਾ। ਇੰਨੇ ਸੋਹਣੇ ਪੂਰੇ ਪੂੜੇ ਬਣਾਉਂਦੀ ਹੈ ਬੀਬੀ, ਬਲਾਈ ਸੋਹਣੇ, ਮੈਂ ਤਾਂ ਮੋਟਾ ਬਣ ਜਾ। ਪੂੜੇ ਮਾਮੀ ਜੀ ਦਾ ਆ ਗਿਆ ਫੋਨ, ਬੀਬੀ ਦੀ ਭਰਜਾਈ ਦਾ, ਤੇ ਮਾਮੀ ਜੀ ਸਾਡੀ ਕਰਦੀ ਆ ਗੱਲਾਂ ਬੀਬੀ ਨਣਦ ਭਰਜਾਈ। ਆ ਪੂੜੇ ਮੈਨੇ ਬਣਾਏ ਨੇ, ਪਹਿਲੀ ਵਾਰ ਬਣਾਏ ਨੇ ਪੂੜੇ ਮੈਂ, ਪਰ ਦੋ ਪੂੜੇ ਪਰ ਬਣਾਏ ਸੀ। ਜੋ ਤਾਂ ਇੱਥੇ ਆਪਣੀ ਮਾਸੀ ਕੋਲ ਆਇਆ ਸੀਗਾ, ਜੋਤ ਦੀ ਮਾਸੀ ਆ ਇੱਥੇ ਰੂਟਰ ਰੂਟਰ ਮੀਟਰ ਪਾਉਣ। ਮੈਂ ਕਿਹਾ ਜੋਤ ਆ ਜਾ ਵੀ ਖਾ ਜਾ ਪੂੜੇ। ਆ ਕੈਂਪਰ 'ਚ ਪਾਣੀ ਜੋ ਤੂੰ ਕੀ ਕਹਿਣਾ, ਮੈਨੂੰ ਸੁਣਦਾ ਨਹੀਂ, ਕੀ ਕਹਿਣਾ ਹੈ?
ਦਿਸ ਗਿਆ ਬੁਆ।
ਅੱਛਾ, ਤੇ ਹੇਡਾਂ ਕਰਦਾ ਮੇਰਾ ਭਤੀਜਾ ਮੈਨੂੰ ਵੀ। ਵਧੀਆ ਲੱਗੇ ਪੂੜੇ?
ਮਸ਼ੀਨ ਲਵਾ ਕੇ ਲਿਆਵਾਂਗੇ, ਮਸ਼ੀਨ ਲਵਾ ਕੇ ਲਿਆਵਾਂਗੇ ਭੂਆ, ਕੋਈ ਨਾ ਤੇਰੇ।
ਮਸ਼ੀਨ ਦੇ ਬਾਗ ਕੱਢ ਐ ਕਹੇ ਤੂੰ ਵੀ ਭੂਆ ਤੂੰ ਠੀਕ ਹੋ ਜਾਏਗੀ ਦਵਾਈ ਨਾਲ ਹੀ।
ਉਹ ਦੂਜੀ ਹੈੱਡਫੋਨ ਰੱਖਿਆ ਆਰਾਮ ਦਾ ਦੂਸਰਾ ਕੰਨ 'ਚ।
ਹੈਂ,
ਟੈਨਸ਼ਨ ਫਿਲਮ ਚ ਨਹੀਂ ਹੁੰਦੀ ਸੀ ਜਿਹੜੀ।
ਹਾਂ,
ਦੇਖ ਲਓ ਮੇਰਾ ਭਤੀਜਾ ਕਿ ਤੁਸੀਂ ਕਹਿੰਦੇ ਬੋਲਦਾ ਨਹੀਂ, ਮੈਨੂੰ ਇੰਨੇ ਚਿਹੜਾ ਕਰਦਾ ਮੇਰਾ ਭਤੀਜਾ।
ਅਸੀਂ ਤਾਂ ਖੋਲ ਲਿਆ ਕੱਲ ਚਾਰ।
ਸਾਡੇ ਤਾਂ ਪਿਆ ਪੁੱਤ ਹਜੇ ਪੁਰਾਣਾ,
ਸਾਡੇ ਤਾਂ ਹਲੇ ਗੰਢਾਂ ਵੀ ਪਈਆਂ ਨੇ।
ਸਾਡੇ ਤਾਂ ਹਜੇ ਪਈਆਂ ਨੇ ਦਸ ਬਾਰਾਂ ਤੇਰਾਂ ਪੰਦਰਾਂ ਗੰਢਾਂ ਪਈਆਂ ਮੈਨੂੰ ਲੱਗਦਾ।
ਇਹ ਕੀ ਰੇਟ ਬਣੀ ਆ ਇੱਕ ਗੰਢ?
ਦੋ ਸੌ ਰੁਪਇਆ ਲੈਤਾ ਕੁਆਂਟਲ ਦਾ, ਬਣਾਈ ਬਣਾਈ ਦਾ।
ਇਹ ਫਿਰ ਬਾਹਲਾ ਹੀ ਮਹਿੰਗਾ ਪੈ ਗਿਆ ਭੂਆ।
ਹੋਰ ਪਰ ਹੁਣ ਸਾਹਮਣਾ ਦਿਖਾਈ ਤਾਂ ਅਸੀਂ ਲੋਕਾਂ ਨੂੰ ਚੁਕਾਤਾ ਵਾਧੂ। ਮੈਂ ਤੇਰੇ ਫੁੱਫੜ ਤੋਂ ਫੱਗਣ ਦੇ ਮਹੀਨੇ ਦੀ ਕਹਿੰਦੀ ਸੀ, ਮੈਂ ਕਿਹਾ ਵੇਚ ਦੇ ਵੇਚ ਦੇ, ਵੇਚਿਆ ਨਹੀਂ ਹੈਗਾ। ਲੋ ਜੀ, ਆਪਾਂ ਨੇ ਪੂੜੇ ਪੱਕੀ ਜਾਂਦੇ ਨੇਗੇ, ਕੁਛ ਮੈਂ ਬਣਾ ਲਏ ਨੇ, ਬਣਾਉਣ ਸਿੱਖ ਗਈ ਚੱਲ ਹਨਾ। ਤੇ ਹੁਣ ਬੀਬੀ ਨੂੰ ਫੋਨ ਤੇ ਟਾਈਮ ਲੱਗ ਗਿਆ ਸੀ, ਉਹਨਾਂ ਚਿਰ ਮੈਂ ਬਣਾ ਤੇ ਹੁਣ ਬੀਬੀ ਬਣਾਉਂਦੀ ਆ। ਮੇਰਾ ਟਾਈਮ ਹੋਇਆ ਪਿਆ ਜੀ ਹੁਣ ਮੱਝਾਂ ਦਾ। ਜੋਤ ਵੀ ਵਗ ਗਿਆ, ਉਹਦੇ ਮਾਸੀ ਕੋਲ ਆਇਆ ਸੀ ਔਰ ਉਹ ਬਸ ਪਤਾ ਲੱਗ ਗਿਆ ਸਾਨੂੰ। ਮੈਂ ਕਿਹਾ ਚੱਲ ਵੀ ਜੋਤ ਆ ਜਾ ਹਨਾ, ਆ ਜਾ। ਹੁੰਦਾ ਹੀ ਆ ਭੂਆ ਨੂੰ ਭਤੀਜੇ ਕਹਿੰਦੇ ਹੁੰਦੇ ਨੇ, ਭਾਈਆਂ ਨਾਲ ਪਿਆਰੇ ਹੁੰਦੇ ਨੇਗੇ। ਤੇ ਹੁਣ ਬੀਬੀ ਬਣਾਉਂਦੀ ਹੈਗੀ, ਉਦੋਂ ਬਾਅਦ ਦੇ ਵਿੱਚ ਬਸ ਹੱਥ ਨੇ ਖਾ ਲਾਂਗੇ।
ਹਜੇ ਇਹਨਾਂ ਨੇ ਮੈਗੀ ਖਾਧੀ ਆ, ਨਹੀਂ ਹੁਣ ਖਾ ਲੈਂਦੀਆਂ। ਜੋਤ ਦੋ।
ਬਸ ਖਾਵਾਂਗੇ ਇਸ ਤੋਂ ਬਾਅਦ, ਮੈਂ ਰੋਟੀ ਖਾ ਕੇ ਪੜਨ ਲੱਗੀ।
ਅੱਛਾ,
ਰੋਟੀ ਨਹੀਂ ਖਾਂਦੀ ਸੱਚ, ਖਾ ਕੇ ਪੜਨ ਲੱਗੀ।
ਹੁਣ ਰੋਟੀ ਖਾਣੀ ਹੋਈ ਤੇਰੇ ਡੈਡੀ ਨੂੰ ਤਾਂ ਰੋਟੀ ਵੀ ਬਣਾਵਾਂਗੇ।
ਮੈਂ ਤਾਂ ਖਾਂਦੀ ਨਹੀਂ।
ਤੇ ਕੱਦੂ ਦੀ ਸਬਜ਼ੀ ਆਪਣੇ ਪਈ ਆ ਸਵੇਰ ਵਾਲੀ, ਤੇ ਹੁਣ ਆਪਾਂ ਸਬਜ਼ੀ ਨਹੀਂ ਬਣਾਈ, ਸਬਜ਼ੀ ਬਣਾਵਾਂਗੇ ਆਪਾਂ ਸਵੇਰੇ।
ਗੁਰਮਨ ਆਟਾ ਕੱਢ ਦੋ ਬਾਹਰ।
ਸਬਜ਼ੀ ਬਣਾਵਾਂਗੇ ਆਪਾਂ ਸਵੇਰੇ। ਤੇ ਮੈਂ ਆ ਫਰਿੱਜ ਦਾ ਵੀ ਇਹਨੇ ਠੁੰਮਣਾ ਜਾਂ ਕੱਢਤਾ, ਉਹ ਲਾਉਣੀ ਆ ਪਹਿਲਾਂ ਤਾਂ।
ਤੇ ਜੋਤ ਪਤਾ ਨੀ ਕਿਵੇਂ ਦੇ ਵੱਜਿਆ ਵਿੱਚ, ਇੱਥੇ ਗੋਡਾ ਜਿਹਾ ਹੁੰਦਾ।
ਹੋਰ ਉਦੋਂ ਬਾਅਦ ਗੁਰਮਨ ਵੀ ਵੱਜੀ ਦੇਖਦੀਆਂ, ਦੋਨੇ ਭੈਣ ਭਾਈ ਵੱਜੇ ਵਿੱਚ ਫਰਿੱਜ ਦੇ, ਜੋਤ ਤੇ ਆਹ। ਤੇ ਇਹ ਤੇ ਫਿਰ ਨਹੀਂ ਡੁੱਲੂਗਾ ਸਮਾਨ ਵਿੱਚ। ਹਰ ਇੱਥੋਂ ਹਲਿਆ ਤਾ ਸੈਟਿੰਗ ਇਹਦੀ, ਦੋਨੇ ਭੈਣ ਭਾਈ ਵੱਜੇ ਵਿੱਚ। ਹੁਣ ਨਹੀਂ ਖਾਦਾ ਇਹ ਤਾਂ ਮਾੜੇ ਜਿਹੇ ਨਾਲ ਹੀ ਹੱਲ ਜਾਂਦਾ, ਮਾੜੇ ਜਿਹੇ ਨਾਲ ਹੀ ਹੋ ਜਾਂਦਾ। ਚਲੋ ਜੀ, ਆਪਾਂ ਕਰ ਦਿਆਂਗੇ ਵੀਡੀਓ the and. ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਹੋ, ਹੁਣ ਇੱਕ ਅੱਧਾ ਪੂਰਾ ਤੁਸੀਂ ਬੀਬੀ ਦਾ ਵੀ ਦੇਖ ਲਓ। ਤੇ ਮੇਰੇ ਹੁਣ ਪੰਜ ਵਜੇ ਪਏ ਨੇ, ਸਵਾ ਪੰਜ, ਨਹੀਂ ਤਾਂ ਮੈਂ ਪਾਣੀ ਪਿਆਉਣਾ ਮੱਝਾਂ ਨੂੰ। ਮੈਂ ਬਸ ਕੱਟੀ ਕੁੱਟੀ ਨੂੰ ਚੰਗਾਉਣੀਆਂ ਜਾਂਦੀ ਹਾਂ ਉਧਰ। ਪਹਿਲਾਂ ਪਾਣੀ ਪਿਆਉਂਗੀ, ਬਾਅਦ ਚ ਕੱਟੀ ਚੰਗਾਉਂਗੀ, ਉਦੋਂ ਬਾਅਦ ਆਪਾਂ ਕੱਖ ਕੰਡਾ ਪਾਵਾਂਗੇ ਦੁਬਾਰੇ ਦਾ। ਵੀਡੀਓ ਨੂੰ ਲਾਈਕ, ਜੇ ਸਾਡੀ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਿਓ। ਮਿਲਾਂਗੇ ਕੱਲ ਨੂੰ ਕਿਸੇ ਨਵੇਂ ਬਲੌਗ ਨਾਲ। ਅੱਜ ਦੇ ਬਲੌਗ ਦਾ ਇੱਥੇ ਐਂਡ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।